ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਸੂਤਾਲੀਸ ਨੈਸ਼ਨਲ ਦੇ ਕਤਲ ਦੀ ਗੁੱਤੀ ਨੂੰ ਸੁਲਝਾਇਆ ਗਿਆ ਹੈ ਕੱਲ ਸਵੇਰੇ 15 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੇੜੂ ਪਿੰਡ ਦੇ ਵਿੱਚ ਕੁਝ ਮੁੰਡਿਆਂ ਦੇ ਗਰੁੱਪਸ ਨੇ ਆਪਸ ਵਿੱਚ ਲੜਾਈ ਹੋਈ ਹੈ ਤੇ ਲੜਾਈ ਦੇ ਦੌਰਾਨ ਇੱਕ ਸੂਦਾਨੀ ਨੈਸ਼ਨਲ ਦੀ ਜਿਹੜੀ ਮੌਤ ਹੋਈ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫ ਆਰ ਜਿਹੜੀ ਸਤਨਾਪੁਰੇ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਅੰਡਰ ਸੈਕਸ਼ਨਸ ਆਫ ਮਰਡਰ ਅਟੈਂਪਟ ਟੂ ਮਰਡਰ ਐਂਡ ਰਾਈਟਿੰਗ ਇਮੀਡੀਏਟਲੀ ਫਕਵਕ ਜਿਹੜੀ ਟੀਮਾਂ ਐਸ ਪੀ ਫਗਵਾੜਾ ਡੀ ਐਸ ਪੀ ਫਗਵਾੜਾ ਇਨਚਾਰਜ ਹੀ ਫਗਵਾੜਾ ਐਸ ਐਚਓ ਸਤਨਾਪੁਰਾ ਅਤੇ ਇਨਚਾਰਜ ਮੇੜੂ ਚੌਂਕੀ ਫਕਵਕ ਟੀਮਾਂ ਬਣਾਈਆਂ ਗਈਆਂ ਤੇ ਹਰ ਪੱਖੋਂ ਜਿਹੜੀ ਤਫ਼ਤੀਸ਼ ਨੂੰ ਸ਼ੁਰੂ ਕੀਤਾ ਗਿਆ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਗਈ ਸੀਸੀਟੀਵੀ ਫੁਟੇਜ ਕੰਗਾਲੀਆਂ ਗਈਆਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਹੈਗੇ ਆ ਉਹ ਇੱਕ ਬੁਲੈਰੋ ਗੱਡੀ 'ਤੇ ਬੈ ਕੇ ਹਿਮਾਚਲ ਵਾਲੇ ਪਾਸੇ ਜਾ ਰਹੇ ਹਨ ਆ ਇਕ ਤੇ ਤੁਰੰਤ ਕਾਰਵਾਈ ਕਰਦੇ ਹੋਏ ਹਿਮਾਚਲ ਪ੍ਰਦੇਸ਼ ਦੇ ਬਖਵਕ ਜ਼ਿਲ੍ਹੇ ਨਾਲ ਤਾਲਮੇਲ ਕੀਤਾ ਗਿਆ ਤੇ ਸਾਡੇ ਵੱਲੋਂ ਵੀ ਬਖਵਕ ਤਫ਼ਤੀਸ਼ੀ ਟੀਮਾਂ ਜਿਹੜੀਆਂ ਉਹਨਾਂ ਦੇ ਪਿੱਛੇ ਭੇਜੀਆਂ ਗਈਆਂ ਅੰਤ ਵਿੱਚ ਜਿਹੜਾ ਛੇ ਦੋਸ਼ੀ ਹੈਗੇ ਆ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ ਦੇ ਲਾਗਿਓ ਗ੍ਰਿਫਤਾਰ ਕੀਤਾ ਗਿਆ ਹੈ ਤਾਂ ਜਿਹੜੀ ਗੱਡੀ 'ਚ ਉਹ ਭੱਜੇ ਸੀ ਬਲੇਰੋ ਗੱਡੀ ਉਹ ਉਹਨੂੰ ਵੀ ਅਸੀਂ ਰਿਕਵਰ ਕੀਤਾ ਗਿਆ ਗ੍ਰਿਫਤਾਰ ਕੀਤੇ ਦੋਸ਼ੀਆਂ ਦਾ ਨਾਮ ਅਭੇਰਾਜ ਅਭੇਰਾਜ ਜਿਹੜਾ ਮੁੱਖ ਦੋਸ਼ੀ ਹੈਗਾ ਜਿਹਨੇ ਤੇਜ਼ ਸਰ ਹਤਿਆਰ ਨਾਲ ਬਾਹਰ ਕਰਕੇ ਸੂਤਾਨੀਸ਼ ਨੈਸ਼ਨਲ ਅਹਿਮਦ ਮਹਿਮੂਦ ਮੁਹੰਮਦ ਵਡਾ ਬਾਲਾ ਯੂਸਫ ਇਹਦਾ ਕਤਲ ਕੀਤਾ ਸੀ ਇਹਦੇ ਨਾਲ ਅਮਰਪ੍ਰਤਾਪ ਯਸ਼ਵਰਧਨ ਵਿਕਾਸਪਾਪਾ ਮੁਹੰਮਦ ਸ਼ੋਏ ਅਤੇ ਅਦਿੱਤਿਆਕਰ ਇਹਨਾਂ ਨੂੰ ਵੀ ਮੌਕੇ ਤੋਂ ਅਰੈਸਟ ਕੀਤਾ ਗਿਆ ਹੈ ਜਿਹੜਾ ਵਾਰਦਾਤ ਦੇ ਵਿੱਚ ਦੱਤਰ ਵਰਤਿਆ ਗਿਆ ਸੀ ਕਤਲ ਕਰਨ ਲਈ ਉਹ ਵੀ ਰਿਕਵਰ ਹੋਇਆ ਤੇ ਬਲੈਰੋ ਗੱਡੀ ਵੀ ਰਿਕਵਰ ਹੋਈ ਹੈ ਜਿਹੜੀ ਇਹ ਗੁੱਥੀ ਹੈਗੀ ਹੈ ਕਪੂਰਥਲਾ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ 12 ਘੰਟੇ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈ ਆ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ 5 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈਗਾ ਸਾਨੂੰ ਉਮੀਦ ਹੈ ਕਿ ਪ੍ਰੋਪਰ ਇਹਦੀ ਤਫ਼ਤੀਸ਼ ਕਰਕੇ ਜਿਹੜੇ ਵੱਡੇ ਦੋਸ਼ੀ ਹੈਗੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕਰਾਵਾਂਗੇ ਸਰ ਪ੍ਰਾਇਮਰੀ ਤੌਰ ਤੇ ਲੜਾਈ ਦਾ ਕਾਰਨ ਜਾਂ ਇਸ ਕਤਲ ਦਾ ਕਾਰਨ ਕੀ ਸਾਹਮਣੇ ਆਇਆ ਪਰ ਪਾਇਲ ਕੀ ਹੈ ਇਹ ਜਿਹੜੇ ਮੁੰਡੇ ਲੜੇ ਹੈਗੇ ਆ ਇਹ ਸਟੂਡੈਂਟਸ ਹੀ ਹੈਗੇ ਆ ਅਤੇ ਲੜਾਈ ਦਾ ਕਾਰਨ ਇਹਨਾਂ ਚੋਂ ਜਿਹੜੀ ਪੁਰਾਣੀ ਰੰਜਿਸ਼ ਸੀਗੀ ਜਿਹਦੇ ਕਰਕੇ ਲੜੇ ਆ ਠੀਕ ਹੈ ਸਰ 3 ਮਹੀਨੇ ਮਨਸ਼ਾ ਸੀਗੀ ਮਾਰਡਰੀ ਕਰਨਾ ਮਨਸ਼ਾ ਇਹਦੇ ਚ ਕਿਉਂਕਿ ਇਹਨਾਂ ਦੀ ਪੁਰਾਣੀ ਹੀ ਲੜਾਈਆਂ ਜਿਹੜੀ ਚੱਲਦੀਆਂ ਸੀਗੀਆਂ ਤੇ ਕੰਪਲੇਨੈਂਟ ਪਾਰਟੀ ਕਹਿੰਦੀ ਹੈ ਕਿ ਉਹਨਾਂ ਦੇ ਨਾਲ ਜਿਹੜੀ ਕੁੜੀਆਂ ਚੱਰੀ ਸੀ ਉਹਨਾਂ ਨੂੰ ਵੀ ਦੂਜੀ ਪਾਰਟੀ ਨੇ ਜਿਹੜੇ ਛੇੜਿਆ ਸੀਗਾ ਜੇਹਤੇ ਕਰਕੇ ਗਰਮੋਗਰਮੀ ਦੇ ਵਿੱਚ ਇਹ ਜਿਹੜੀ ਲੜਾਈ ਹੋਈ